ਮੰਮੀ, ਇਹੋ ਤੇ ਪਤਾ ਕਰਨਾ ਆ ਵੀ ਉਹ ਆਪਣੇ ਤਾਏ ਤਾਈ ਦੇ ਕੋਲ ਕਿਉਂ ਰਹਿੰਦੀ ਸੀ ਤੇ ਉਹਦਾ ਮਾਂ ਪਿਓ ਕਿੱਥੇ ਸੀ। ਵਿਚਾਰੀ ਨਿੱਕੀ ਜੀ ਨਾਲ ਇੰਨਾ ਜ਼ੁਲਮ ਹੁੰਦਾ ਰਿਹਾ ਨਿਆਣਪੁਣੇ ਵਿੱਚ ਹੀ।
ਆਹੋ ਪੁੱਤ, ਫੇਰ ਤੇਰੇ ਨਾਲ ਵਿਚਾਰੀ ਨਾਲ ਪਿਛਲੇ ਜਨਮ 'ਚ ਵੀ ਬੜਾ ਧੱਕਾ ਹੁੰਦਾ ਰਿਹਾ, ਬੜੇ ਜ਼ੁਲਮ ਹੋਏ ਆ।
ਹੋਰ ਕੀ ਮੰਮੀ, ਮੈਨੂੰ ਤੇ ਆਪ ਬੜਾ ਦੁੱਖ ਲੱਗਾ ਸੁਣ ਕੇ, ਤੇ ਮੈਂ ਬਸ ਤੁਹਾਡੇ ਗਾੜੀ ਵੀ ਹੱਥ ਜੋੜ ਕੇ ਇਹੋ ਬੇਨਤੀ ਕਰੂੰਗਾ ਵੀ ਉਹਨੂੰ ਕਮਰੇ 'ਚ ਬੰਦ ਨਾ ਕਰਿਓ, ਕੋਈ ਨੁਕਸਾਨ ਨਹੀਂ ਕਰਦੀ।
ਚੱਲ ਠੀਕ ਆ, ਮੈਂ ਕਾਹਨੂੰ ਕਮਰੇ 'ਚ ਬੰਦ ਕਰਨਾ, ਮੈਂ ਐਵੇਂ ਪਾਪਾਂ ਦੀ ਭਾਗੀ ਬਣਨਾ ਆ।
ਹੋਰ ਕੀ ਆ, ਵਿਚਾਰੀ ਨੇ ਪਹਿਲਾਂ ਵੀ ਇੰਨੇ ਦੁੱਖ ਸਹੇ ਆ ਤੇ ਹੁਣ ਇਸ ਜਨਮ ਵਿੱਚ ਅਸੀਂ ਪਾਪਾਂ ਦੇ ਭਾਗੀ ਬਣਨ ਦੇ ਜਾਣ ਕੇ। ਨਾਲੇ ਉਹਨੂੰ ਕਿਹੜੀ ਕੋਈ ਬਿਮਾਰੀ ਆ।
ਯਾਰ ਮੈਨੂੰ ਤੁਹਾਡੀ ਸਮਝ ਨਹੀਂ ਆਉਣ ਡਈ ਵੀ ਤੁਸੀਂ ਕਿਉਂ ਯਕੀਨ ਕਰੀ ਜਾਣ ਡੇ ਉਸ ਕੁੜੀ ਦੇ ਉੱਤੇ। ਉਹ ਕੀ ਪਤਾ ਉਹਨੇ ਆਪਣੀ ਸਾਰੀ ਕਹਾਣੀ ਆਪ ਹੀ ਲਿਖੀ ਹੋਏ ਜਿਹੜੀ ਤੈਨੂੰ ਸੁਣਾਈ ਜਾਣ ਡਈ ਆ ਤੇ ਤੂੰ ਅੱਗੋਂ ਸਾਨੂੰ ਸੁਣਾਈ ਜਾਣ ਡਿਆ।
ਮੰਮੀ, ਗੱਲਾਂ ਤੋਂ ਮੈਨੂੰ ਲੱਗਦਾ ਨਹੀਂ ਆ ਕਿ ਉਹਨੇ ਆਪਣੀ ਕਹਾਣੀ ਆਪ ਲਿਖੀ ਹੋਊਗੀ। ਯਾਰ ਉਹਨੂੰ ਲੋੜ ਕੀ ਆ ਸਾਨੂੰ ਇਹ ਕਹਾਣੀ ਸੁਣਾਉਣ ਦੀ?
ਯਾਰ ਵੇ ਤਜਿੰਦਰ, ਸਾਡਾ ਕੰਮ ਆ ਤੈਨੂੰ ਸਮਝਾਉਣਾ। ਮੈਂ ਤੁਹਾਨੂੰ ਪੈਰ ਪੈਰ ਤੇ ਸਮਝਾਈ ਜਾਣ ਡਿਆ ਜੇ, ਅੱਗੇ ਜੋ ਤੁਹਾਡਾ ਦਿਮਾਗ ਕਹਿੰਦਾ ਨਾ ਤੁਸੀਂ ਇਹੀ ਕਰੋ, ਮੈਂ ਨਹੀਂ ਕੋਈ ਗੱਲ ਕਰ ਸਕਦਾ।
ਯਾਰ ਉਹਨੇ ਕਹਾਣੀ ਕਿਉਂ ਬਣਾਉਣੀ ਆ? ਸਾਰਾ ਕੁਝ ਉਹਨੂੰ ਵਧੀਆ ਮਿਲਿਆ ਆ, ਵਧੀਆ ਘਰ ਪਰਿਵਾਰ ਆ।
ਚਲੀਏ?
ਹਾਂ ਹਾਂ ਚਲੋ, ਮੈਂ ਤਾਂ ਕਦੋਂ ਦੀ ਤੁਹਾਡੀ ਵੇਟ ਕਰਨ ਡਿਆ।
ਚਲੋ ਫਿਰ।
ਮੈਂ ਮਾੜਾ ਜਿਹਾ ਮੰਮੀ ਨੂੰ ਦੱਸਾਂ, ਮੈਂ ਦੱਸਿਆ ਮੰਮੀ ਨੂੰ?
ਨਹੀਂ, ਮੈਂ ਨਹੀਂ ਦੱਸਿਆ, ਤੁਸੀਂ ਦੱਸ ਦਿਓ, ਚਲੋ।
ਚਲੋ ਮੈਂ ਕਹਿ ਮਾੜਾ ਜਿਹਾ। ਮੰਮੀ ਚੰਗਾ ਫਿਰ ਅਸੀਂ ਚੱਲੇ ਆਂ, ਹੋ ਆਈਏ ਮਾਸੀ ਵੱਲੋਂ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ, ਬਹੁਤਾ ਟਾਈਮ ਨਾ ਉੱਥੇ ਲੈ ਕੇ ਇਹਨੂੰ ਰੁਕੀ।
ਹੂੰ ਕਿਉਂ?
ਨਹੀਂ ਤੈਨੂੰ ਨਹੀਂ ਪਤਾ, ਜੇ ਇਹਨੂੰ ਉੱਥੇ ਪਿਛਲੇ ਜਨਮ ਦੀ ਕੋਈ ਗੱਲ ਯਾਦ ਆ ਗਈ ਤੇ ਫੇਰ ਗੱਲ ਉੱਥੇ ਫੈਲ ਜੂਗੀ ਤੇ ਫੇਰ ਕੀ ਕਰਾਂਗੇ?
ਉਹ ਮੰਮੀ ਹੁਣ ਜਿੰਨਾ ਟਾਈਮ ਲੱਗਣਾ ਉਹ ਤੇ ਲੱਗਣਾ ਹੀ ਆ, ਅਸੀਂ ਹੁਣ ਉੱਥੇ ਹੱਥ ਲਾਉਣ ਥੋੜੀ ਜਾਣਾ ਵਾ, ਉਹ ਰੋਟੀ ਰੋਟੀ ਖਾ ਕੇ ਜਾਵਾਂਗੇ।
ਚੱਲ ਠੀਕ ਆ, ਉਦਾਂ ਮੈਂ ਤੈਨੂੰ ਦੱਸਣ ਡਈ ਆ ਵੀ ਇਹਦਾ ਖਿਆਲ ਰੱਖੀ, ਕੱਲੀ ਨੂੰ ਨਾ ਛੱਡੀ।
ਉਹ ਠੀਕ ਹੈ ਠੀਕ ਹੈ ਮੰਮੀ, ਖਿਆਲ ਰੱਖੂੰਗਾ।
ਟਾਈਮ ਨਾਲ ਆ ਜਿਓ।
ਮੈਂ ਤਾਂ ਕਿਹਾ ਸੀ ਤੁਸੀਂ ਵੀ ਨਾਲ ਚੱਲੋ, ਤੁਸੀਂ ਆਪ ਹੀ ਨਹੀਂ ਜਾਣ ਡੇ।
ਨਹੀਂ ਕੋਈ ਗੱਲ ਨਹੀਂ, ਤੁਸੀਂ ਜਾਓ।
ਠੀਕ ਆ,
ਕਿੰਨੀ ਕੁ ਦੂਰ ਘਰ ਹੋਰ?
ਬਸ ਇੱਥੇ ਨਾਲ ਹੀ ਆ, ਆ ਜਾਓ ਆ ਜਾਓ।
ਗਲੀਆਂ ਬੜੀਆਂ ਨਿੱਕੀਆਂ ਨਿੱਕੀਆਂ, ਏਦਾਂ ਗੱਡੀ ਵੀ ਨਹੀਂ ਆਉਂਦੀ।
ਹੂੰ ਇਹ ਆ ਸਾਡੀ ਮਾਸੀ ਦਾ ਪਿੰਡ। ਬਸ ਆ ਹੀ ਚੱਲਿਆ ਘਰ, ਆਜੋ ਆਜੋ। ਕੀ ਗੱਲ ਹੋ ਗਈ? ਆਜੋ ਆਜੋ। ਕੀ ਗੱਲ ਹੋ ਗਈ? ਆਜੋ। ਬਸ ਆ ਚੱਲਿਆ ਘਰ, ਥੋੜਾ ਹੀ ਰਹਿ ਗਿਆ ਵਾ।
ਪਤਾ ਨਹੀਂ ਮੈਨੂੰ ਏਦਾਂ ਕਿਉਂ ਲੱਗਦਾ ਪਿਆ ਜਿੱਦਾਂ ਨਾ ਇਹਨਾਂ ਗਲੀਆਂ 'ਚ ਮੈਂ ਪਹਿਲਾਂ ਵੀ ਘੁੰਮਦੀ ਰਹੀ ਆ।
ਅੱਛਾ ਯਾਰ, ਜੇ ਤੁਹਾਨੂੰ ਇੰਨਾ ਚੇਤਾ ਆ ਗਿਆ ਵਾ ਤੇ ਫਿਰ ਤੇ ਤੈਨੂੰ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਤੇਰੇ ਤਾਏ ਤਾਈ ਦਾ ਘਰ ਕਿੱਥੇ ਆ।
ਨਹੀਂ ਤਜਿੰਦਰ, ਉਹ ਤਾਂ ਨਹੀਂ ਮੈਨੂੰ ਯਾਦ ਆਇਆ, ਪਰ ਜਦੋਂ ਅਸੀਂ ਇਸ ਪਿੰਡ ਵਿੱਚ ਐਂਟਰ ਹੋਏ ਨਾ ਤੇ ਇਸ ਪਿੰਡ ਦਾ ਬੋਰਡ ਦੇਖਿਆ ਮੈਂ, ਮੈਨੂੰ ਏਦਾਂ ਲੱਗਾ ਜਿੱਦਾਂ ਮੈਂ ਪਹਿਲਾਂ ਤੋਂ ਇਸ ਪਿੰਡ ਬਾਰੇ ਜਾਣਦੀ ਆ।
ਯਾਰ ਮੈਂ ਕਹਿੰਦਾ ਇੱਕ ਵਾਰੀ ਸੋਚ ਕੇ ਦੇਖੋ, ਕਿਉਂਕਿ ਪਿੰਡ ਬਹੁਤ ਵੱਡਾ ਆ, ਕੀ ਪਤਾ ਯਾਦ ਆ ਜੇ ਕਿ ਤਾਏ ਤਾਈ ਦਾ ਘਰ ਕਿੱਥੇ ਹੈ।
ਤਜਿੰਦਰ, ਉਹ ਤਾਂ ਨਹੀਂ ਮੈਨੂੰ ਯਾਦ ਆਉਣ ਡਿਆ, ਪਰ ਗਲੀਆਂ ਦਾ ਚੇਤਾ ਆਉਣ ਡਿਆ ਮੈਨੂੰ ਬਸ।
ਚਲੋ ਕੋਈ ਗੱਲ ਨਹੀਂ, ਆਪਾਂ ਮਾਸੀ ਕੋਲੋਂ ਪੁੱਛਦੇ ਹਾਂ ਜਾ ਕੇ।
ਚਲੋ।
ਚਲ ਇੰਨਾ ਤੇ ਪਤਾ ਲੱਗਾ ਨਾ ਕਿ ਤੁਹਾਡਾ ਪਿੰਡ ਕਿਹੜਾ ਹੈਗਾ।
ਰੁਕੋ, ਆਹ ਦੇਖੋ, ਆਹ ਸਾਰੀਆਂ ਗਲੀਆਂ ਮੈਨੂੰ ਏਦਾਂ ਲੱਗਦੀਆਂ ਜਿੱਦਾਂ ਜਾਣੀਆਂ ਪਹਿਚਾਨੀਆਂ ਵਾ।
ਕੋਈ ਨਹੀਂ, ਕਰਦੇ ਆ ਪਤਾ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਮਾਸੀ ਕਿੱਥੇ ਗਏ ਦੀਦੀ? ਦੇਖਣ ਨਹੀਂ ਡੇ ਕਿਤੇ?
ਤਜਿੰਦਰ, ਮਾਸੀ ਨਾ ਭੂਆ ਨਹੀਂ ਸੀ ਠੀਕ ਤੇ ਉਹਨਾਂ ਦਾ ਪਤਾ ਲੈਣ ਗਏ ਆ।
ਅੱਛਾ ਅੱਛਾ।
ਹਾਂਜੀ, ਤੇ ਨਾਲ ਤੁਸੀਂ ਦੱਸਿਆ ਹੀ ਨਹੀਂ, ਜੇ ਆਣਾ ਸੀ ਤਾਂ ਤੁਸੀਂ ਦੱਸ ਦਿੰਦੇ, ਫੋਨ ਕਰ ਦਿੰਦੇ ਪਹਿਲਾਂ, ਫਿਰ ਨਾ ਜਾਂਦੇ ਹੋ।
ਉਹ ਐਵੇਂ ਬਸ ਸਾਡਾ ਪਲਾਨ ਬਣ ਗਿਆ ਆਉਣ ਦਾ।
ਅੱਛਾ ਅੱਛਾ।
ਤੁਸੀਂ ਜੋ ਇੱਕ ਦਿਨ ਫੋਨ ਕਰਨ ਡੇ ਸੀਗੇ ਵੀ ਸਾਡੇ ਵੱਲ ਵੀ ਚੱਕਰ ਮਾਰਿਓ ਦੋਵੇਂ ਜਾਣੇ।
ਆਹੋ, ਤੁਸੀਂ ਤਾਂ ਵਿਆਹ ਕਰਾ ਕੇ ਮੁੜ ਕੇ ਵੋੜੇ ਹੀ ਨਹੀਂ ਤੇ।
ਅਸੀਂ ਕਿਹਾ ਚੱਲ ਹੋ ਹੀ ਜਾਂਦੇ ਆ।
ਚੱਲ ਕੋਈ ਗੱਲ ਨਹੀਂ।
ਤੇ ਆ ਜਾਣਾ ਮਾਸੀ ਨੇ ਕਿ ਜਾਂ ਟਾਈਮ ਲੱਗਣਾ?
ਮਾਸੀ ਨੂੰ ਤਾਂ ਸ਼ਾਮਾਂ ਪੈ ਹੀ ਜਾਣੀਆਂ ਨੇ।
ਅੱਛਾ ਅੱਛਾ। ਉਹਨਾਂ ਨਾਲ ਗੱਲ ਕਰਨੀ ਸੀ ਇੱਕ ਬੜੀ ਜ਼ਰੂਰੀ ਮੈਂ।
ਮਾਸੀ ਨਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਤੈਨੂੰ? ਮੈਨੂੰ ਦੱਸ ਦੇ, ਕੀ ਪਤਾ ਮੈਂ ਹੀ ਕਰਦਾ।
ਉਹ ਨਹੀਂ ਨਹੀਂ ਦੀਦੀ, ਉੱਦਾਂ ਬਸ ਮਾਸੀ ਨਾਲ ਹੀ ਗੱਲ ਕਰਨੀ ਸੀਗੀ।
ਲੈ ਤਜਿੰਦਰ, ਮੰਮੀ ਨੇ ਕਿਹੜੀ ਤੂੰ ਜ਼ਰੂਰੀ ਗੱਲ ਕਰਨੀ? ਮੈਂ ਵੀ ਤੇਰੀ ਭੈਣ ਆ, ਜੇ ਮੈਨੂੰ ਕੋਈ ਗੱਲ ਦਾ ਪਤਾ ਹੋਊਗਾ ਤੇ ਮੈਂ ਤੈਨੂੰ ਦੱਸਣ ਵਾਲੀ ਬਣਾਂਗੀ।
ਉਹ ਦੀਦੀ ਹੁਣ ਤੁਹਾਡੇ ਕੋਲ ਕੀ ਲੁਕਾਉਣਾ ਸੀ? ਅਸਲ 'ਚ ਨਾ ਸੰਦੀਪ ਨੂੰ ਆਪਣੇ ਪਿਛਲੇ ਜਨਮ ਦਾ ਚੇਤਾ ਆਉਂਦਾ ਆ ਤੇ ਇਹਨੂੰ ਕੁਝ ਕੁਝ ਚੀਜ਼ਾਂ ਯਾਦ ਆ। ਤੇ ਅੱਜ ਜਦੋਂ ਇਹ ਤੁਹਾਡੇ ਪਿੰਡ ਦੀਆਂ ਗਲੀਆਂ ਥਾਣੀ ਆਈ ਆ ਨਾ, ਤੇ ਪਤਾ ਨਹੀਂ ਕਿਉਂ ਇਹਨੂੰ ਇਦਾਂ ਲੱਗਾ ਜਿੱਦਾਂ ਮੈਂ ਪਹਿਲੋਂ ਵੀ ਦੇਖਿਆ ਵਾ। ਇਹ ਸਾਰਾ ਕੁਝ ਇਹਨੂੰ ਜਾਣਿਆ ਪਛਾਣਿਆ ਲੱਗਣ ਡਿਆ ਸੀ।
ਹੈਂ, ਇਹ ਕਿੱਦਾਂ ਦੀ ਗੱਲ ਕਰਨ ਡਿਆ ਤੂੰ? ਪਿਛਲੇ ਜਨਮ ਦਾ? ਮੈਂ ਤੇ ਕਹਾਣੀਆਂ 'ਚ ਸੁਣਦੀ ਹੁੰਦੀ ਸੀ, ਆ ਅਸਲ ਵਿੱਚ ਤੇ ਹੁਣ ਤੇਰੇ ਮੂੰਹੋਂ ਹੀ ਸੁਣਿਆ ਵਾ।
ਦੀਦੀ ਵੱਲੋਂ ਸਾਨੂੰ ਵੀ ਇਦਾਂ ਹੀ ਲੱਗਦਾ ਹੈਗਾ, ਪਰ ਜਿੱਦਾਂ ਜਿੱਦਾਂ ਇਹ ਕਹਾਣੀ ਸੁਣਾਉਂਦੀ ਗਈ ਆਪਣੀ, ਉਦਾਂ ਦਾ ਥੋੜ੍ਹਾ ਥੋੜ੍ਹਾ ਯਕੀਨ ਹੋਣ ਲੱਗਾ। ਇਹਨੂੰ ਨਾ ਆਪਣੇ ਕੋਈ ਤਾਇਆ ਤਾਈ ਦਿਖਦੇ ਆ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਪਿੰਡ ਵਿੱਚ ਕੋਈ ਤਾਇਆ ਤਾਈ ਹੋਣ ਜਿਨ੍ਹਾਂ ਦੇ ਕੋਲ ਉਹਨਾਂ ਦੀ ਭਤੀਜੀ ਰਹਿੰਦੀ ਹੋਏ?
ਤਾਇਆ ਤਾਈ ਭਤੀਜੀ। ਤਜਿੰਦਰ, ਪਰ ਤੂੰ ਜਿਹੜੇ ਸਮੇਂ ਦੀ ਤੂੰ ਗੱਲ ਕਰਨ ਡਿਆ ਵਾ, ਤੇ ਸੰਦੀਪ ਵੀ ਮੇਰੇ ਹਾਣ ਦੀ ਆ, ਤੇ ਉਸ ਸਮੇਂ ਤੇ ਮੈਂ ਵੀ ਛੋਟੀ ਹੋਵਾਂਗੀ। ਉਸ ਟਾਈਮ ਦਾ ਤੇ ਮੈਨੂੰ ਵੀ ਨਹੀਂ ਚੇਤਾ, ਪਰ ਮੰਮੀ ਆਉਂਦੇ ਆ ਨਾ, ਉਹਨਾਂ ਨੂੰ ਮੈਂ ਪੁੱਛ ਲਾਂਗੀ।
ਆਹੋ, ਮਾਸੀ ਜੀ ਨੂੰ ਪਤਾ ਹੋ ਸਕਦਾ ਆ।
ਹਾਂ, ਮੰਮੀ ਜੀ ਨੂੰ ਤਾਂ ਪਤਾ ਹੋਣਾ ਹੀ ਆ ਸਾਰੇ ਪਿੰਡ ਦਾ।
ਇਹ ਗੱਲ ਵੀ ਕਿਸੇ ਨਾ ਬਜ਼ੁਰਗ ਕੋਲ ਹੀ ਪਤਾ ਲੱਗਣੀ ਆ ਪਿੰਡ ਦੇ।
ਹਾਂ,
ਚਲੋ ਤੁਸੀਂ ਪਤਾ ਕਰਿਓ ਫਿਰ।
ਕੋਈ ਨਹੀਂ, ਪਤਾ ਕਰਕੇ ਨਾ ਤੇ ਮੈਂ ਤੈਨੂੰ ਫੋਨ ਤੇ ਦੱਸਾਂਗੀ। ਚੱਲ ਤੁਸੀਂ ਤੇ ਮੈਨੂੰ ਗੱਲਾਂ 'ਚ ਹੀ ਪਾ ਲਿਆ ਵਾ। ਕੋਈ ਨਹੀਂ, ਮੰਮੀ ਆਉਣਗੇ ਤੈਨੂੰ ਮੈਂ ਫੋਨ ਕਰਕੇ ਦੱਸ ਦਾਂਗੀ। ਤੇ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਯਾਰ ਜੇ ਗਲੀਆਂ ਦੀ ਪਛਾਣ ਆਈ ਆ ਤੇ ਥੋੜਾ ਜਿਹਾ ਪ੍ਰੈਸ਼ਰ ਪਾ ਕੇ ਦੇਖਣਾ ਦਿਮਾਗ ਤੇ, ਕੀ ਪਤਾ ਤੈਨੂੰ ਯਾਦ ਆ ਜੇ ਕਿ ਤੇਰਾ ਘਰ ਕਿੱਥੇ ਸੀ।
ਨਹੀਂ ਤਜਿੰਦਰ, ਇੱਦਾਂ ਤਾਂ ਮੈਨੂੰ ਕੁਝ ਯਾਦ ਨਹੀਂ ਆਉਂਦਾ, ਪਰ ਜਦੋਂ ਮੈਂ ਇਸ ਪਿੰਡ ਵਿੱਚ ਆਈ ਨਾ, ਉਦੋਂ ਮੈਨੂੰ ਲੱਗਾ ਕਿ ਮੈਂ ਇਹ ਪਿੰਡ ਦੀਆਂ ਗਲੀਆਂ ਵਿੱਚ ਘੁੰਮਦੀ ਰਹੀ ਹਾਂ। ਪਹਿਲਾਂ ਵੀ ਆ ਚੁੱਕੀ ਮੈਂ ਇੱਥੇ, ਬਸ ਉਹ ਘਰ ਦਾ ਚੇਤਾ ਨਹੀਂ ਆਉਂਦਾ ਵੀ ਕਿੱਥੇ ਘਰ ਸੀ ਮੇਰਾ ਤੇ ਕੀ ਨਾਂ ਸੀ ਉਹਨਾਂ ਦਾ।
ਯਾਰ ਨਾ ਤੈਨੂੰ ਤਾਏ ਤਾਈ ਦਾ ਨਾਂ ਪਤਾ ਆ। ਹਾਂ ਸੱਚ, ਤੈਨੂੰ ਆਪਣਾ ਨਾਂ ਤੇ ਪਤਾ ਨਾ, ਪ੍ਰਭ?
ਹਾਂਜੀ,
ਇੱਥੋਂ ਪਤਾ ਲੱਗ ਸਕਦਾ ਹੈ।
ਪਰ ਉਹ ਕਿੱਦਾਂ?
ਦੀਦੀ,
ਹਾਂ ਤਜਿੰਦਰ।
ਮਾਸੀ ਜੀ ਆਉਣਗੇ ਨਾ, ਉਹਨਾਂ ਨੂੰ ਤੁਸੀਂ ਇੱਕ ਗੱਲ ਕਹਿ ਦਿਓ ਕਿ ਇਹਦਾ ਨਾਂ ਪਿਛਲੇ ਜਨਮ ਵਿੱਚ ਪ੍ਰਭ ਹੁੰਦਾ ਸੀਗਾ।
ਅੱਛਾ ਪ੍ਰਭ।
ਉਹਨਾਂ ਨੂੰ ਬਸ ਇੰਨੀ ਗੱਲ ਪੁੱਛਣੀ ਆ ਕਿ ਪਿੰਡ ਵਿੱਚ ਕੋਈ ਪ੍ਰਭ ਨਾਂ ਦੀ ਕੁੜੀ ਹੈਗੀ ਸੀ ਜਿਹੜੀ ਦਸ ਬਾਰਾਂ ਸਾਲ ਦੀ ਏਜ ਵਿੱਚ ਇਹ ਦੁਨੀਆ ਛੱਡ ਕੇ ਚਲ ਗਈ ਹੋਏ। ਇਹਦੇ ਨਾਂ ਤੋਂ ਪਤਾ ਲੱਗ ਜਾਣਾ ਆ ਕਿ ਇਹਦੇ ਤਾਇਆ ਤਾਈ ਕੌਣ ਸੀ।
ਕੋਈ ਗੱਲ ਨਹੀਂ ਤਜਿੰਦਰ, ਤੂੰ ਬੇਫਿਕਰ ਹੋ ਜਾ। ਮੰਮੀ ਆਉਂਦੇ ਆ ਨਾ ਤੇ ਮੈਂ ਮੰਮੀ ਨੂੰ ਸਾਰੀ ਗੱਲ ਦੱਸ ਦਾਂਗੀ ਤੇ ਇਹਦਾ ਨਾਮ ਵੀ ਦੱਸ ਦਾਂਗੀ।
ਠੀਕ ਆ,
ਆਹੋ, ਮੈਨੂੰ ਲੱਗਦਾ ਚਾਹ ਉਬਲ ਗਈ, ਮੈਂ ਚਾਹ ਲੈ ਕੇ ਆਉਣੀ ਆ।
ਚੱਲ ਇਹ ਵਧੀਆ ਹੋ ਗਿਆ ਯਾਰ, ਤੈਨੂੰ ਘੱਟੋ ਘੱਟ ਆਪਣਾ ਨਾਂ ਤੇ ਯਾਦ ਸੀ ਨਾ।
ਆ ਗਏ ਹੋ ਤਜਿੰਦਰ?
ਹਾਂਜੀ, ਉਹ ਗੱਡੀ 'ਚ ਹੀ ਆ, ਫੋਨ ਕਰਦੇ ਪਏ ਕਿਸੇ ਨੂੰ, ਆਉਣ ਲੱਗੇ ਬਸ।
ਅੱਛਾ,
ਉਹ ਹਾਂ ਹਾਂ, ਉਹ ਚੱਲ ਜਾਂਗੇ ਯਾਰ ਜਦੋਂ ਕਹਿ ਤਾ ਵਾ ਤੇ। ਉਹ ਅੱਗੇ ਕਦੀ ਮੈਂ ਮੁੱਕ ਰਿਹਾ ਵਾਂ। ਚੱਲ ਠੀਕ ਆ ਠੀਕ ਆ, ਬਾਕੀਆਂ ਨੂੰ ਪੁੱਛ ਲਾ। ਚੰਗਾ ਚੰਗਾ। ਤੁਸੀਂ ਮੰਮੀ ਬਾਹਰ ਖਲੋਤੇ ਜੇ?
ਤੈਨੂੰ ਹੀ ਵੇਖਣ ਡਈ ਸੀ। ਮੈਂ ਕਿਹਾ ਵੀ ਕਿੱਦਾਂ ਉੱਥੇ ਠੀਕ ਠਾਕ ਰਹੀ ਸੀ ਨਾ ਸੰਦੀਪ?
ਮੰਮੀ ਬਿਲਕੁਲ ਠੀਕ ਠਾਕ ਰਹੀ ਸੀਗੀ।
ਅੱਛਾ,
ਨਾਲੇ ਉੱਥੇ ਇੱਕ ਗੱਲ ਹੋਰ ਪਤਾ ਲੱਗੀ ਨਵੀਂ।
ਕਿਹੜੀ ਗੱਲ ਪਤਾ ਲੱਗ ਗਈ ਆ?
ਤੁਸੀਂ ਅੰਦਰ ਆਓ, ਦੱਸਦਾ ਤੁਹਾਨੂੰ ਮੈਂ।
ਦੱਸ ਕਿਹੜੀ ਗੱਲ?
ਮੰਮੀ ਦੱਸ ਦਿੰਨਾ ਵਾ। ਨਾਲ ਜੀਤਾ ਭਾਜੀ ਕਿੱਥੇ ਆ?
ਉਹ ਵੀ ਅੰਦਰੇ ਹੋਣਾ, ਇੱਥੇ ਬਹਿ ਕੇ ਦੱਸ ਦੇ ਮੈਨੂੰ।
ਅੰਦਰੇ ਦੱਸਦਾ, ਤੁਸੀਂ ਆ ਜਾਓ।
ਦੱਸ ਹੁਣ ਕਿਹੜੀ ਗੱਲ ਆ?
ਮੰਮੀ, ਜਦੋਂ ਅਸੀਂ ਉੱਥੇ ਗਏ ਆ ਨਾ, ਤੇ ਜਿਹੜਾ ਮਾਸੀ ਦਾ ਪਿੰਡ ਆ ਉਹ ਸੰਦੀਪ ਦਾ ਪਿਛਲੇ ਜਨਮ ਦਾ ਪਿੰਡ ਨਿਕਲਿਆ।
ਹਾਂ, ਅੱਛਾ, ਇਹਨੇ ਕੋਈ ਹਰਕਤ ਤਾਂ ਨਹੀਂ ਕੀਤੀ ਉੱਥੇ ਐਸੀ ਵੈਸੀ? ਪੱਕਾ ਤੇਰਾ ਜਲੂਸ ਕਢਾਇਆ ਹੋਣਾ ਉੱਥੇ।
ਉਹ ਮੰਮੀ, ਕੋਈ ਜਲੂਸ ਨਹੀਂ ਕਢਾਇਆ ਮੇਰਾ ਉਹਨੇ ਉੱਥੇ। ਪੂਰੀ ਗੱਲ ਤੇ ਸੁਣ ਲਓ ਤੁਸੀਂ ਤਾਂ ਬਸ ਹਰ ਗੱਲ 'ਚ ਨਾ ਨੁਕਸ ਹੀ ਕੱਢਣਾ ਹੁੰਦਾ ਆ। ਇਹਨੂੰ ਉੱਥੇ ਯਾਦ ਆ ਗਿਆ ਕਿ ਇਸੇ ਪਿੰਡ ਦੀ ਆ ਮੈਂ, ਤੇ ਇਹਦੇ ਤਾਇਆ ਤਾਈ ਵੀ ਪੱਕਾ ਉਸੇ ਪਿੰਡ 'ਚ ਰਹਿੰਦੇ ਹੋਣੇ ਆ। ਬਾਕੀ ਮੈਂ ਮਾਸੀ ਦੀ ਕੁੜੀ ਨੂੰ ਕਿਹਾ ਸੀਗਾ ਤੇ ਮਾਸੀ ਦੀ ਕੁੜੀ ਕਹਿੰਦੀ ਮੈਨੂੰ ਤੇ ਕੋਈ ਚੀਜ਼ ਯਾਦ ਨਹੀਂ ਹੈਗੀ, ਪਰ ਫਿਰ ਵੀ ਮੈਂ ਕਿਸੇ ਪਿੰਡ ਦੇ ਬਜ਼ੁਰਗ ਕੋਲ ਪਤਾ ਕਰੂੰਗੀ ਤੇ ਹੋ ਸਕਦਾ ਕਿਸੇ ਨੂੰ ਪਤਾ ਹੋਵੇ। ਮੰਮੀ, ਵੈਸੇ ਮੈਨੂੰ ਤਾਂ ਨਾ ਇੱਕ ਉਮੀਦ ਦੀ ਕਿਰਨ ਲੱਭੀ ਆ ਕਿ ਹੁਣ ਪਤਾ ਲੱਗ ਜਾਊਗਾ ਵੀ ਇਹਦੇ ਤਾਇਆ ਤਾਈ ਕੌਣ ਸੀ।
ਚੱਲ ਵਧੀਆ ਹੋਇਆ ਪੁੱਤ, ਇਹਦੇ ਪਿਛੋਕੜ ਦਾ ਪਤਾ ਤੇ ਲੱਗਾ।
ਹੋਰ ਕੀ ਮੰਮੀ, ਬਸ ਹੁਣ ਇੱਕ ਵਾਰੀ ਇਹਨੂੰ ਉਹਨਾਂ ਦੇ ਘਰ ਪਹੁੰਚਾ ਦਾਂ ਮੈਂ।
ਉਹ ਤਜਿੰਦਰ, ਤੂੰ ਕਿਹੜਾ ਲੈ ਤਾਈ ਤਾਏ ਨੂੰ ਮਿਲਿਆ ਇਹਦੇ ਨੂੰ? ਓਏ ਆਹ ਗਲੀਆਂ ਗੁਲੀਆਂ ਤੈਨੂੰ ਸੰਦੀਪ ਨੇ ਦੱਸੀਆਂ ਨਾ, ਜਾਂ ਕਿਸੇ ਨੇ ਤੈਨੂੰ ਬਾਹਰੋਂ ਦੱਸੀਆਂ ਹੋਣ ਨਾ, ਤੇ ਮੈਂ ਇਹ ਗੱਲ ਮੰਨਾਂ ਵੀ। ਉਹ ਮੇਰੇ ਮੰਨਣ 'ਚ ਨਹੀਂ ਇਹ ਗੱਲ ਆਉਂਦੀ। ਜਿੱਦਾਂ ਜਿੱਦਾਂ ਸੰਦੀਪ ਤੈਨੂੰ ਸਟੋਰੀ ਸੁਣਾਈ ਜਾਂਦੀ ਆ ਤੇ ਤੂੰ ਉਹਦੇ ਮਗਰ ਲੱਗੀ ਜਾਣ ਡਿਆ।
ਉਹ ਯਾਰ, ਮੈਂ ਵੀ ਕੁਛ ਸੋਚ ਸਮਝ ਕੇ ਸੁਣਨ ਡਿਆ ਨਾ ਉਹਦੀ ਗੱਲ। ਐਦਾਂ ਯਾਰ ਫੇਕ ਸਟੋਰੀ ਕੋਈ ਨਹੀਂ ਬਣਾ ਸਕਦਾ। ਬਾਕੀ ਇਹ ਆ ਕਿ ਮਾਸੀ ਦੀ ਕੁੜੀ ਨੇ ਤਾਏ ਤਾਈ ਦਾ ਵੀ ਪਤਾ ਕਰ ਹੀ ਲੈਣਾ ਵਾ, ਉਹ ਵੀ ਸੱਚਾਈ ਸਾਹਮਣੇ ਆ ਹੀ ਜਾਣੀ ਆ। ਸੱਚ ਕਦੇ ਲੁਕਿਆ ਨਹੀਂ ਰਹਿੰਦਾ।
ਕੋਈ ਗੱਲ ਨਹੀਂ, ਇਹ ਵੀ ਵੇਖ ਲਾਂਗੇ। ਉਹ ਜਿੱਦਣ ਕੋਈ ਸੱਚ ਲੱਭੂਗਾ ਨਾ ਤੇ ਤੂੰ ਉਦਣ ਗੱਲ ਕਰੀਂ ਸਾਡੇ ਨਾਲ ਆ ਕੇ।
ਜਾ ਤਜਿੰਦਰ, ਤੁਸੀਂ ਕੱਪੜੇ ਕੁਪੜੇ ਬਦਲ ਲਓ। ਜੀਤੇ ਪੁੱਤ, ਤੂੰ ਐਵੇਂ ਨਾ ਤਜਿੰਦਰ ਨੂੰ ਜ਼ਿਆਦਾ ਕਿਹਾ ਕਰ। ਜੇ ਉਹ ਆਪਣੀ ਘਰਵਾਲੀ ਦਾ ਸਾਥ ਦੇਣ ਡਿਆ ਨਾ ਤੇ ਉਹਨੂੰ ਦੇਣ ਦੇ।
ਉਹ ਮੰਮੀ, ਮੈਂ ਵੀ ਤਜਿੰਦਰ ਦੇ ਭਲੇ ਵਾਸਤੇ ਕਹਿਣ ਡਿਆ ਵਾਂ। ਇਹ ਨਾ ਹੋਏ ਇਹ ਕੁੜੀ ਕਿਤੇ ਕੋਈ ਸਾਡੇ ਨਾਲ ਚਾਲ ਖੇਡਦੀ ਹੋਏ ਤੇ ਅਸੀਂ ਸਾਰੇ ਜਾਣੇ ਫਸ ਜਾਈਏ। ਮੈਂ ਬੜੇ ਕੇਸ ਵੇਖੇ ਇਦਾਂ ਦੇ, ਮੈਂ ਤਾਂ ਸਮਝਾਉਣ ਡਿਆ ਇਹਨੂੰ, ਨਹੀਂ ਤੇ ਮੈਨੂੰ ਕੀ ਲੋੜ ਆ ਸਮਝਾਉਣ ਦੀ। ਨਾਲੇ ਮੰਮੀ, ਮੇਰੀ ਕਿਹੜਾ ਉਹ ਕੁੜੀ ਨਾਲ ਕੋਈ ਦੁਸ਼ਮਣੀ ਆ ਕਿ ਜਾਂ ਤਜਿੰਦਰ ਨਾਲ ਕੋਈ ਦੁਸ਼ਮਣੀ ਆ? ਮੈਂ ਤੇ ਘਰ ਦਾ ਮੈਂਬਰ ਹੋਣ ਦੇ ਨਾਤੇ ਕਹਿਣ ਡਿਆ।
ਉਹ ਤੇ ਗੱਲ ਤੇਰੀ ਠੀਕ ਹੈ ਜੀਤੇ, ਪਰ ਕੋਈ ਗੱਲ ਨਹੀਂ, ਕੋਈ ਨਹੀਂ ਉਹ ਚਾਲ ਖੇਡਦੀ।
ਤੁਹਾਨੂੰ ਵਿਸ਼ਵਾਸ ਹੈ ਨਾ ਤੇ ਤੁਸੀਂ ਰੱਖੋ, ਪਰ ਮੇਰੇ ਮੰਨਣ 'ਚ ਆਹ ਗੱਲਾਂ ਨਹੀਂ ਆਉਂਦੀਆਂ। ਪਛਤਾਓਗੇ ਤੁਸੀਂ ਇੱਕ ਦਿਨ।
ਹੁਣ ਕਿੱਥੇ ਚੱਲਿਆ ਆ? ਤੂੰ ਵੀ ਤਿਆਰ ਹੋਇਆ ਆ, ਸੰਦੀਪ ਵੀ ਅੰਦਰ ਤਿਆਰ ਹੋਣ ਡਈ ਆ।
ਮੰਮੀ ਉਦਾਂ ਹੀ ਮਾੜਾ ਜਿਹਾ ਬਾਜ਼ਾਰ ਚੱਲੇ ਸੀਗੇ, ਜਾਣਾ ਤੁਸੀਂ? ਚਲੋ ਨਾਲ ਚੱਲਦੇ ਆ।
ਨਹੀਂ, ਮੈਂ ਤਾਂ ਨਹੀਂ ਜਾਣਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹਨੂੰ ਲੈ ਕੇ ਕਿਤੇ ਘੱਟ ਜਾਇਆ ਕਰ।
ਮੰਮੀ ਤੁਸੀਂ ਫੇਰ ਉਹੀ ਗੱਲਾਂ ਬਾਰ-ਬਾਰ ਕਰੀ ਜਾਂਦੇ ਜੇ, ਉਹ ਕੋਈ ਬਿਮਾਰ ਥੋੜੀ ਆ। ਛੱਤੀ ਵਾਰੀ ਮੈਂ ਕਹਿ ਤਾ ਤੁਹਾਨੂੰ, ਉਹ ਚੰਗੀ ਭਲੀ ਆ ਬਿਲਕੁਲ, ਕੁਛ ਨਹੀਂ ਹੁੰਦਾ।
ਚੰਗਾ, ਲੈ ਜਾ ਫਿਰ।
ਹੈਲੋ,
ਹੈਲੋ, ਹਾਂਜੀ ਹਾਂਜੀ ਦੀਦੀ।
ਹੋਰ ਤਜਿੰਦਰ ਕੀ ਹਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ ਆਪਣਾ ਵੀ। ਤੇ ਮੈਂ ਤੂੰ ਕਹਿਣਾ ਸੀ ਨਾ ਮੰਮੀ ਨੂੰ ਪੁੱਛੀ, ਤੇ ਮੈਂ ਪੁੱਛਿਆ ਸੀਗਾ,
ਅੱਛਾ ਅੱਛਾ, ਤੇ ਕੀ ਕਹਿੰਦੇ ਮਾਸੀ ਜੀ?
ਕਹਿੰਦੇ ਹੈਗੀ ਸੀਗੀ, ਤੇ ਪਰ ਉਹ ਦਸ ਬਾਰਾਂ ਸਾਲ ਦੀ ਸੀ ਕੁੜੀ, ਤੇ ਉਹ ਪਤਾ ਨਹੀਂ ਕਿੱਥੇ ਚਲ ਗਈ, ਤੇ ਤਾਇਆ ਤਾਈ ਉਹਦੇ ਅਜੇ ਵੀ ਹੈਗੇ ਆ।
ਅੱਛਾ ਅੱਛਾ, ਤੇ ਇੱਥੇ ਪਿੰਡ ਵਿੱਚ ਰਹਿੰਦੇ ਆ?
ਹਾਂ ਹਾਂ, ਪਿੰਡ 'ਚ ਤੇ ਇੱਥੇ ਰਹਿੰਦੇ ਆ, ਪਰ ਉਹ ਇਕੱਲੀ ਨਹੀਂ ਸੀਗੀ, ਉਹਦਾ ਨਾ ਭਰਾ ਵੀ ਸੀਗਾ ਇੱਕ,
ਅੱਛਾ ਅੱਛਾ
ਤੇ ਉਹ ਅਜੇ ਵੀ ਇੱਥੇ ਰਹਿੰਦਾ ਇਹਨਾਂ ਕੋਲ ਹੀ।
ਅੱਛਾ ਅੱਛਾ, ਤੇ ਤੁਹਾਨੂੰ ਘਰ ਦਾ ਪਤਾ ਲੱਗ ਗਿਆ ਉਹਨਾਂ ਦੇ?
ਹਾਂ ਤਜਿੰਦਰ, ਘਰ ਦਾ ਪਤਾ ਲੱਗ ਗਿਆ।
ਅੱਛਾ ਅੱਛਾ, ਚਲੋ ਠੀਕ ਆ, ਅਸੀਂ ਤੇ ਵੈਸੇ ਬਾਜ਼ਾਰ ਚੱਲੇ ਸੀਗੇ, ਹੁਣ ਇੱਧਰ ਨਹੀਂ ਆਉਂਦੇ ਸਿੱਧੇ।
ਠੀਕ ਆ, ਕੋਈ ਗੱਲ ਨਹੀਂ, ਆ ਜਾਓ, ਮੈਂ ਘਰੇ ਹੀ ਆ।
ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਸਾਡੇ ਨਾਲ ਹੀ ਚੱਲ ਪਿਓ ਫਿਰ।
ਨਹੀਂ ਤਜਿੰਦਰ, ਨਾਲ ਜਾਣ ਵਾਲੀ ਗੱਲ ਝੂਠੀ ਆ। ਮੈਂ ਤੈਨੂੰ ਘਰ ਬਾਰੇ ਦੱਸ ਦਾਂਗੀ ਵੀ ਕਿੱਥੇ ਆ ਕਿੱਥੇ ਨਹੀਂ, ਪਰ ਮੈਂ ਤਾਂ ਨਹੀਂ ਨਾਲ ਜਾਣਾ ਕਿਉਂਕਿ ਅਸੀਂ ਇੱਕੋ ਪਿੰਡ ਦੇ ਆ, ਤੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇ ਤੁਹਾਨੂੰ ਪਤਾ ਹੀ ਆ ਲੋਕੀ ਗੱਲਾਂ ਕਿੰਨੀਆਂ ਕਰਦੇ ਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਤੇ ਸੰਦੀਪ ਦੋਵੇਂ ਚੱਲ ਜਾਂਗੇ।
ਹਾਂ ਕੋਈ ਗੱਲ ਨਹੀਂ।
ਸੰਦੀਪ ਨੇ ਪਛਾਣ ਹੀ ਲੈਣਾ ਜੇ ਉਹੀ ਹੋਏ ਤੇ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਹਾਂਜੀ ਚਲੋ ਠੀਕ ਆ ਦੀਦੀ।
ਠੀਕ ਆ।
ਠੀਕ ਠੀਕ। ਮੰਮੀ, ਜੀਤੇ ਭਾਜੀ
ਹਾਂ, ਕੀ ਆ? ਦੱਸ
ਬੈਠੋ।
ਕੀ ਹੋਇਆ ਆ?
ਹੁਣੇ ਮਾਸੀ ਦੀ ਕੁੜੀ ਦਾ ਫੋਨ ਆਇਆ ਵਾ, ਤਾਏ ਤਾਈ ਦਾ ਪਤਾ ਲੱਗ ਗਿਆ ਵਾ। ਸੰਦੀਪ ਬਿਲਕੁਲ ਸੱਚ ਕਹਿਣ ਡਈ ਸੀਗੀ। ਨਾਲੇ ਜੀਤੇ ਭਾਜੀ ਲੱਗ ਗਿਆ ਨਾ ਪਤਾ, ਸੰਦੀਪ ਨੇ ਇਹ ਕਹਾਣੀ ਆਪ ਨਹੀਂ ਲਿਖੀ, ਇਹ ਉਸ ਰੱਬ ਨੇ ਲਿਖੀ ਸੀਗੀ, ਸਿਰਫ ਸੁਣਾਈ ਸੰਦੀਪ ਨੇ ਹੀ।
ਚੱਲ ਵਧੀਆ ਹੋਇਆ ਪੁੱਤ, ਸੰਦੀਪ ਦੇ ਪਿਛੋਕੜ ਦਾ ਪਤਾ ਲੱਗ ਗਿਆ।
ਹੋਰ ਕੀ ਮੰਮੀ, ਜਾ ਕੇ ਇੱਕ ਵਾਰੀ ਤਾਏ ਤਾਈ ਨੂੰ ਮਿਲ ਕੇ ਤੇ ਆਈਏ।